ਲਗਾਤਾਰ ਮੋਨੀਟਰਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਪੰਜਾਬ ਦੇ ਵਿੱਚ ਇਸ ਵੇਲੇ ਇੱਕ ਇੱਕ ਪਲ ਬੜਾ ਕਰੂਸ਼ੀਅਲ ਸਮਝਿਆ ਜਾ ਸਕਦਾ ਹੈ, ਕਿਉਂਕਿ ਜੇਕਰ ਸਮਾਂ ਰਹਿੰਦਿਆਂ ਕਿਸੇ ਢੰਗ ਤਰੀਕੇ ਦਾ ਬੰਦੋਬਸਤ ਨਾ ਕੀਤਾ ਗਿਆ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਰਾਤੀ ਤਸਵੀਰ ਕੁਝ ਹੋਰ ਹੁੰਦੀ ਹੈ, ਦਿਨੇ ਕੁਝ ਹੋਰ ਹੁੰਦੀ ਹੈ, ਅਗਲੀ ਰਾਤ ਤਸਵੀਰ ਕੁਝ ਹੋਰ ਬਦਲ ਜਾਂਦੀ ਹੈ। ਲਗਾਤਾਰ ਪਾਣੀ ਨੂੰ ਕੰਟਰੋਲ ਕਰਨ ਦੀਆਂ, ਚੈਨਲਾਈਜ਼ ਕਰਨ ਦੀਆਂ, ਕਿਸ ਵੇਲੇ ਡੈਮਾਂ ਤੋਂ ਪਾਣੀ ਛੱਡਣਾ ਹੈ, ਨਹਿਰਾਂ ਦਾ ਪਾਣੀ ਕਿੱਧਰ ਨੂੰ ਮੋੜਨਾ ਹੈ, ਬੰਨ ਕਿੱਥੇ ਤਿਆਰ ਕਰਨੇ ਹੈ, ਜੇ ਬੰਨ ਪੱਕੇ ਕਰਨੇ ਹੈ ਤਾਂ ਕਿਵੇਂ ਕਰਨੇ ਹੈ, ਸਾਰੀਆਂ ਗੱਲਾਂ ਲਾਜ਼ਮੀ ਤੌਰ ਤੇ ਸਮਝੀਆਂ ਜਾ ਸਕਦੀਆਂ ਜਿਹੜੀਆਂ ਕਿ ਹੋ ਵੀ ਰਹੀਆਂ। ਇਹੀ ਵਜ੍ਹਾ ਹੈ ਕਿ ਮੋਨੀਟਰਿੰਗ ਵੀ ਲਗਾਤਾਰ ਹੋ ਰਹੀ ਹੈ। ਸਾਢੇ ਸੱਤ ਸੌ ਸੱਤ ਸੌ ਅਠਤਾਲੀ ਫੁੱਟ ਖਤਰੇ ਦਾ ਨਿਸ਼ਾਨ ਹੈ ਤੇ ਸੱਤ ਸੌ ਅਠਤਾਲੀ ਫੁੱਟ ਤੋਂ ਉੱਪਰ ਹੀ ਵਗ ਰਿਹਾ ਇੱਥੇ ਪਾਣੀ। ਘੱਗਰ ਹਰ ਘੰਟੇ ਹੋਰ ਚਿੰਤਾਵਾਂ ਵਧਾਉਂਦਾ ਨਜ਼ਰ ਆ ਰਿਹਾ ਕਿਸਾਨਾਂ ਦੀ। ਤਾਂ ਪਿੰਡ ਮਕਰੌੜ ਸਾਹਿਬ ਅਤੇ ਮੂਣਕ ਨੇੜਲੇ ਕਿਸਾਨਾਂ ਦੀਆਂ ਚਿੰਤਾਵਾਂ ਵਧਣੀਆਂ ਲਾਜ਼ਮੀ ਹੈ। ਜੀ ਹਾਂ, ਪਿੰਡ ਮਕਰੌੜ ਸਾਹਿਬ ਅਤੇ ਮੂਣਕ ਨੇੜਲੇ ਕਿਸਾਨ ਇਸ ਵੇਲੇ ਲਗਾਤਾਰ ਇਹੀ ਅਰਦਾਸ ਕਰ ਰਹੇ ਨੇ ਕਿ ਇੱਥੇ ਕੋਈ ਅਜਿਹਾ ਭਾਣਾ ਨਾ ਵਾਪਰੇ। ਜ਼ਿਲ੍ਹਾ ਸੰਗਰੂਰ ਦੇ ਖਨੌਰੀ 'ਚ ਘੱਗਰ ਦਰਿਆ ਦੇ ਪਾਣੀ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਘੱਗਰ ਦੇ ਵਿੱਚ ਪਾਣੀ ਦਾ ਪੱਧਰ ਛੇ ਇੰਚ ਹੋਰ ਵੱਧ ਗਿਆ। ਜੀ ਹਾਂ, ਇੱਕ ਇੱਕ ਇੰਚ, ਇੱਕ ਇੱਕ ਫੁੱਟ ਇਸ ਵੇਲੇ ਲਾਜ਼ਮੀ ਹੈ। ਘੱਗਰ ਦੇ ਪਾਣੀ ਦਾ ਪੱਧਰ ਹੁਣ ਸਾਢੇ ਸੱਤ ਸੌ ਫੁੱਟ ਛੇ ਇੰਚ ਹੋ ਚੁੱਕਿਆ ਹੈ, ਯਾਨੀ ਕਿ ਸੱਤ ਸੌ ਅਠਤਾਲੀ ਫੁੱਟ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਸ ਤੋਂ ਹੁਣ ਉੱਪਰ ਵਗ ਰਿਹਾ ਹੈ ਘੱਗਰ ਦੇ ਵਿੱਚ ਪਾਣੀ। ਅੱਗੇ ਹੁਣ ਕਿਸ ਢੰਗ ਦੇ ਨਾਲ ਇਹਨੂੰ ਕੰਟਰੋਲ ਕੀਤਾ ਜਾਵੇਗਾ, ਕੀ ਕੁਝ ਕਦਮ ਚੁੱਕੇ ਜਾਣੇ ਚਾਹੀਦੇ, ਪ੍ਰਸ਼ਾਸਨ ਲਗਾਤਾਰ ਮੋਨੀਟਰ ਕਰ ਰਿਹਾ ਹੈ। ਪ੍ਰਸ਼ਾਸਨ ਵੱਲੋਂ ਭਰੋਸਾ ਲੋਕਾਂ ਨੂੰ ਇਹ ਵੀ ਦਵਾਇਆ ਜਾ ਰਿਹਾ ਕਿ ਕਿਸੇ ਵੀ ਢੰਗ ਤਰੀਕੇ ਦੀਆਂ ਅਫਵਾਹਾਂ ਦੇ ਉੱਪਰ ਧਿਆਨ ਨਾ ਦਿੱਤਾ ਜਾਵੇ, ਕਿਉਂਕਿ ਸੋਸ਼ਲ ਮੀਡੀਆ ਦਾ ਇਹ ਦੌਰ, ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਕਈ ਵਾਰ ਫੇਕ ਨਿਊਜ਼ ਵੀ ਸਰਕੂਲੇਟ ਹੁੰਦੀ ਹੈ। ਇਸ ਕਰਕੇ ਪ੍ਰਸ਼ਾਸਨ ਲੋਕਾਂ ਨੂੰ ਫੇਕ ਨਿਊਜ਼ ਅਤੇ ਅਫਵਾਹਾਂ ਤੋਂ ਦੂਰ ਰਹਿਣ ਦੀ ਅਪੀਲ ਵੀ ਕਰਦਾ ਨਜ਼ਰ ਆ ਰਿਹਾ। ਗੁਰਦਰਸ਼ਨ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਰਹੇ ਨੇ, ਇਸੇ ਖਬਰ ਦੇ ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਗੁਰਦਰਸ਼ਨ, ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਘੱਗਰ ਦਾ ਕੀ ਹੈ ਅਪਡੇਟ, ਕਿਉਂਕਿ ਚਿੰਤਾਵਾਂ ਵਧਣੀਆਂ ਲਾਜ਼ਮੀ ਹੈ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ, ਤਾਜ਼ਾ ਸਥਿਤੀ ਕੀ ਹੈ?
ਬਿਲਕੁਲ ਮੈਂ ਤੇ ਜੇ ਗੱਲ ਕੀਤੀ ਜਾਵੇ ਸੰਗਰੂਰ ਦੇ ਲਈ, ਜਿਹੜੀ ਹੁਣ ਆਉਣ ਵਾਲੇ ਕਹਿ ਸਕਦੇ ਆ ਦਸ ਬਾਰਾਂ ਘੰਟੇ ਨੇ, ਬੜੇ ਚਿੰਤਾ ਭਰੇ ਘੰਟੇ ਨੇ, ਕਿਉਂਕਿ ਜਿਹੜਾ ਘੱਗਰ ਦਾ ਪਾਣੀ ਹੈ ਤਕਰੀਬਨ ਰਾਤ ਇੱਕ ਜਿਹੜੀ ਲੰਘੀ ਰਾਤ ਹੈ ਇਹਦੇ ਵਿੱਚ ਤਕਰੀਬਨ ਪੰਜ ਛੇ ਇੰਚ ਹੋਰ ਵੱਧ ਚੁੱਕੀ ਆ, ਕਿਉਂਕਿ ਪਿੱਛੋਂ ਪਾਣੀ ਇਕੱਠਾ ਹੋਇਆ ਪਿਆ, ਹੁਣ ਸਾਰਾ ਇਸ ਇਲਾਕੇ ਦੇ ਵਿੱਚ ਆਉਣ ਨੂੰ ਟਾਈਮ ਲੱਗਦਾ, ਹੁਣ ਪਾਣੀ ਇੱਥੇ ਪਹੁੰਚ ਚੁੱਕਿਆ। ਤਕਰੀਬਨ ਕਹਿ ਸਕਦੇ ਹਾਂ ਕਿ ਢਾਈ ਫੁੱਟ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਪਾਣੀ ਉੱਪਰ ਚੱਲ ਰਿਹਾ। ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ ਕਿ ਸੁਰੱਖਿਅਤ ਥਾਵਾਂ ਤੇ ਚਲੇ ਜਾਣ ਤੇ ਆਪਣਾ ਜਿਹੜੇ ਪ੍ਰਬੰਧ ਨੇ, ਕੁਝ ਜਿਹੜੀ ਲੋੜੀਂਦਾ ਵਸਤਾਂ ਨੇ ਉਹ ਆਪਣੀਆਂ ਸਾਂਭ ਲੈਣ। ਤੇ ਹੁਣ ਜਿਹੜੀ ਕਹਿ ਸਕਦੇ ਹਾਂ ਕੁਝ ਘੰਟੇ ਨੇ ਇਹ ਬੜੇ ਕਿਸਾਨਾਂ ਦੇ ਲਈ, ਪਿੰਡ ਵਾਸੀਆਂ ਦੇ ਲਈ ਬੜੇ ਚਿੰਤਾਜਨਕ ਨੇ, ਕਿਉਂਕਿ ਕੰਢਿਆਂ ਦੇ ਨੇੜੇ ਲੱਗ ਚੁੱਕਿਆ ਪਾਣੀ। ਜੇਕਰ ਹੋਰ ਪਾਣੀ ਪਿੱਛੋਂ ਵੱਧ ਜਾਂਦਾ ਹੈ ਤਾਂ ਮਤਲਬ ਕਿ ਕੁਝ ਜਿਹੜੇ ਘੰਟੇ ਨੇ ਇਹ ਸਾਡੇ ਲਈ, ਸੰਗਰੂਰ ਜ਼ਿਲ੍ਹੇ ਦੇ ਲਈ ਬਹੁਤ ਕਹਿ ਸਕਦੇ ਚਿੰਤਾ ਵਾਲੇ ਨੇ। ਪਰ ਹੁਣ ਹਾਲਾਤ ਜਿਹੜੇ ਬਦ ਤੋਂ ਬੱਤਰ ਹੁੰਦੇ ਜਾਪਦੇ ਨੇ, ਕਿਉਂਕਿ ਪਾਣੀ ਆ ਜਿਹੜਾ ਹੁਣ ਇੱਥੇ ਪਹੁੰਚ ਚੁੱਕਿਆ ਹੈ।
ਜਿੱਥੇ ਚੜਾਈ ਹੈ ਜਿਹੜੀ ਤਕਰੀਬਨ ਚਾਰ ਸੌ ਫੁੱਟ ਹੁੰਦੀ ਹੈ, ਪਿੱਛੇ ਮਕਰੌੜ ਸਾਹਿਬ ਕੋਲੇ ਜਾ ਕੇ ਤਕਰੀਬਨ ਚਾਰ ਪੰਜ ਮੋੜ ਪੈਂਦੇ ਆ ਤੇ ਉੱਥੇ ਜਾ ਕੇ ਜਿਹੜੀ ਘੱਗਰ ਦੀ ਚੜਾਈ ਹੈ ਤਕਰੀਬਨ ਦੋ ਸੌ ਫੁੱਟ ਰਹਿ ਜਾਂਦੀ ਹੈ, ਜਿਹਦੇ ਕਰਕੇ ਪਾਣੀ ਨੂੰ ਢਾਪ ਲੱਗਦੀ ਹੈ, ਜਿਹੜਾ ਉਹ ਪਾਣੀ ਹੈ ਵੱਡਾ ਨੁਕਸਾਨ ਕਰ ਸਕਦਾ। ਤੇ ਦੂਜੀ ਗੱਲ ਇਹ ਵੀ ਹੈ ਕਿ ਹੁਣ ਜਿਹੜੇ ਕਿਸਾਨ ਨੇ, ਹੁਣ ਜਦੋਂ ਰਾਤ ਜਿਹੜਾ ਰਾਤ ਦੇ ਵਿੱਚ ਪਾਣੀ ਵਧਿਆ, ਇਹਦੇ ਨਾਲ ਚਿੰਤਾ ਦੇ ਵਿੱਚ ਨੇ ਕਿ ਪਾਣੀ ਦਾ ਜਿਹੜਾ ਪੱਧਰ ਆ ਉਹ ਘਟਣ ਦਾ ਨਾਮ ਨਹੀਂ ਲੈ ਰਿਹਾ।
ਹੂੰ
ਲਗਾਤਾਰ ਪਾਣੀ ਹਰ ਰਾਤ ਆ ਜਿਹੜਾ ਥੋੜਾ ਥੋੜਾ ਕਰਕੇ ਵਾਧਾ ਉੱਪਰ ਨੂੰ ਆ ਰਿਹਾ ਹੈ। ਪਰ ਇਸ ਦੇ ਨਾਲ ਇੱਕ ਪਾਸੇ ਪ੍ਰਸ਼ਾਸਨ ਕਹਿ ਰਿਹਾ ਕਿ ਜਿਹੜੀ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਹੈ, ਪਰ ਕੰਟਰੋਲ ਦੇ ਵਿੱਚ ਕਿਸਾਨਾਂ ਨੇ ਖੁਦ ਕੀਤੀ ਹੋਈ ਹੈ, ਜਿੰਨਾ ਕੁ ਕਰ ਸਕਦੇ ਆ ਉਹਨਾਂ ਨੇ ਆਪ ਮੁਹਾਰੇ ਕੀਤੀ ਹੋਈ ਹੈ। ਪਰ ਜੇਕਰ ਇਹ ਸਥਿਤੀ ਨੂੰ ਕੰਟਰੋਲ 'ਚ ਰੱਖਣਾ ਸੀ ਪ੍ਰਸ਼ਾਸਨ ਤਾਂ ਦੋ ਢਾਈ ਮਹੀਨੇ ਪਹਿਲਾਂ ਜਿਹੜੇ ਦੇ ਕੰਢੇ ਸੀ ਉਹਨਾਂ ਨੂੰ ਮਜ਼ਬੂਤ ਕੀਤਾ ਜਾਂਦਾ, ਉਹਨਾਂ ਦੇ ਉੱਤੇ ਵਹੀਕਲ ਜਿਹੜੇ ਚੱਲ ਸਕਦੇ।
ਹੂੰ
ਪਰ ਹੁਣ ਜਿਹੜੀਆਂ ਤਸਵੀਰਾਂ ਦੇ ਵਿੱਚ ਸਾਹਮਣੇ ਆਇਆ ਕਿ ਕੰਢਿਆਂ ਦੇ ਨਾਲ ਤਕਰੀਬਨ ਫੁੱਟ ਡੇਢ ਫੁੱਟ ਪਾਣੀ ਨੀਵਾਂ ਰਹਿ ਚੁੱਕਿਆ, ਪਰ ਜਿਹੜੇ ਕੰਢੇ ਨੇ ਉਹ ਕਈ ਦਿਨਾਂ ਤੋਂ ਰਿਸ ਰਹੇ ਨੇ। ਕਈ ਜਗ੍ਹਾ ਤੇ ਥੈਲੇ ਵਗੈਰਾ ਲਗਾ ਕੇ ਕਿਸਾਨਾਂ ਨੇ ਤਰਪਾਲਾਂ ਪਾ ਕੇ ਉਹਨੂੰ ਸਾਂਭਿਆ ਹੋਇਆ, ਪਰ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ। ਮਿੱਤ ਜੇ ਤਸਵੀਰਾਂ ਨੇ ਜਿਹੜੀਆਂ ਉਹ ਡਰਾਉਣੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਕਦੇ ਵੀ ਕੁਝ ਵੀ ਹੋ ਸਕਦਾ। ਜਿਹੜੇ ਕੁਝ ਘੰਟੇ ਨੇ, ਜੇਕਰ ਪਿੱਛੋਂ ਪਾਣੀ ਨਾ ਘਟਣਾ ਸ਼ੁਰੂ ਹੋਇਆ ਤਾਂ ਜਿਹੜਾ ਸੰਗਰੂਰ ਜ਼ਿਲ੍ਹਾ ਹੈ ਉਹਦੇ ਲਈ ਇਹ ਸਥਿਤੀ ਬੜੀ ਗੰਭੀਰ ਬਣਦੀ ਜਾ ਰਹੀ ਹੈ।
ਹੂੰ ਬਿਲਕੁਲ,
ਜੀ ਮਿੱਤ।
ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬਹੁਤ ਸ਼ੁਕਰੀਆ ਗੁਰਦਰਸ਼ਨ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਵਾਕਈ ਜੀ ਜੇਕਰ ਇੱਥੇ ਕੰਟਰੋਲ ਅੰਡਰ ਕੰਟਰੋਲ ਨਾ ਹੋਈ ਸਥਿਤੀ ਤਾਂ ਅੱਗੇ ਹਾਲਾਤ ਹੋਰ ਜ਼ਿਆਦਾ ਗੰਭੀਰ ਹੋ ਸਕਦੇ ਨੇ। ਲਗਾਤਾਰ ਪ੍ਰਸ਼ਾਸਨ ਨੂੰ ਵੀ ਚਿੰਤਾਵਾਂ ਪਈਆਂ ਹੋਈਆਂ ਨੇ, ਪਰ ਹਾਲੇ ਤੱਕ ਦੀ ਜੇਕਰ ਅਪਡੇਟ ਦੀ ਗੱਲ ਕਰੀਏ ਦੋ ਕੁ ਫੁੱਟ ਉੱਪਰ ਵਗ ਰਿਹਾ ਖਤਰੇ ਦੇ ਨਿਸ਼ਾਨ ਤੋਂ ਤੇ ਲਗਾਤਾਰ ਕੋਸ਼ਿਸ਼ਾਂ ਜਾਰੀ ਹੈ ਕਿ ਇੱਥੇ ਕਿਸੇ ਵੀ ਢੰਗ ਤਰੀਕੇ ਦੇ ਨਾਲ ਪਾਣੀ ਹੋਰ ਜ਼ਿਆਦਾ ਓਵਰਫਲੋ ਨਾ ਹੋਵੇ।